ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਮੇਰੇ YouTube channel ਦੇ ਉੱਪਰ। ਸੂਟ ਸੋਹਣੇ ਸੋਹਣੇ ਜਿਹੜੇ ਆਉਣ ਡਏ ਆ, ਉਹ ਤਾਂ ਆਉਣ ਹੀ ਡਏ ਆ। ਅੱਜ ਦੇ ਸੂਟ ਜਿਹੜੇ ਆਉਣਗੇ, ਉਹ ਤਾਂ ਕਮਾਲ ਕਰਨਗੇ, ਕਮਾਲ ਹੋਣਗੇ, ਕਿਉਂਕਿ ਆਪਾਂ ਪ੍ਰਿੰਟ ਦੀ ਵੀਡੀਓ ਵੀ ਪਾ ਹਟੇ ਆ ਤੇ ਪਲਾਜੋਆਂ ਦੀ ਵੀ ਪਾ ਹਟੇ ਆ। ਬਹੁਤ ਸਾਰੀਆਂ ਵੀਡੀਓ ਜਿਹੜੀਆਂ ਤੁਹਾਨੂੰ ਆਪਾਂ ਦੇ ਦਿੱਤੀਆਂ ਆਲਰੇਡੀ। ਤੇ ਅੱਜ ਦੇ ਸੂਟ ਜਿਹੜੇ ਵੀਡੀਓ 'ਚ ਆਉਣ ਲੱਗੇ ਆ, ਚੈੱਕ ਕਰਿਓ, ਮਿਸ ਨਾ ਕਰਿਓ ਵੀਡੀਓ ਨੂੰ। ਹਾਈਲਾਈਟ ਤੁਹਾਨੂੰ ਮੈਂ ਵਿਖਾ ਦਿੰਦਾ। ਤੇ ਆ ਪਿੱਛੇ ਤੁਸੀਂ ਮੇਰੇ ਰੈਕ ਵੇਖ ਲਓ, ਜਿਹੜੇ ਆਪਾਂ ਪ੍ਰਿੰਟ ਸੂਟ ਪਾਏ ਸੀਗੇ ਉਹ ਸਾਰੇ ਖਤਮ ਹੋ ਗਏ ਜੇ। ਤੇ ਆ ਇੱਕ ਦੋ ਆ ਪ੍ਰਿੰਟ ਜਿਹੜਾ ਆ ਇਹ ਰਹਿ ਗਿਆ ਬਸ ਇੱਕ, ਤੇ ਬਾਕੀ ਸਾਰੇ ਇੱਕ ਇੱਕ ਦੋ ਦੋ ਸੂਟ ਰਹਿ ਗਏ ਜੇ, ਸਾਰੇ ਹੋ ਗਏ ਜੇ ਖਤਮ। ਤੇ ਆਓ ਤੁਹਾਨੂੰ ਦਿਖਾਉਣਾ ਹਾਈਲਾਈਟ ਤੇ ਫਿਰ ਕਰਦੇ ਹਾਂ ਵੀਡੀਓ ਸ਼ੁਰੂ। ਤੇ ਚੈੱਕ ਕਰਿਓ, ਬਹੁਤ ਸੋਹਣੇ ਸੂਟ ਆਉਣ ਲੱਗੇ ਜੇ। ਇਹਦੇ ਵਿੱਚ ਤੁਹਾਨੂੰ ਪੈਚ ਵਰਕ ਵਾਲੇ, ਇਸ ਤੋਂ ਬਾਅਦ ਜਿਹੜੇ ਤੁਹਾਨੂੰ ਮਿਲਣਗੇ ਜੇ ਦੁਪੱਟਿਆਂ ਵਾਲੇ, ਇਹ ਸਾਰੇ ਆਉਣਗੇ ਜੇ ਕਾਟਨ ਦੇ ਉੱਤੇ। ਤੇ ਇਸ ਤੋਂ ਬਾਅਦ ਆਉਣਗੇ ਜੇ ਬੜੇ ਸ਼ਾਨਦਾਰ ਬਿਨਾਂ ਦੁਪੱਟਿਆਂ ਵਾਲੇ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗਾ ਮੈਂ। ਤੇ ਵਿੱਚ ਆਹ ਸੂਟ ਤੁਸੀਂ ਵੇਖ ਸਕਦੇ ਜੇ, ਬਹੁਤ ਟੌਪ ਟੌਪ ਦੇ ਨੇ। ਤੇ ਵਿੱਚੋਂ ਤੁਹਾਨੂੰ ਆਪਾਂ ਥੋੜੇ ਜਿਹੇ ਸੂਟ ਜਿਹੜੇ ਆ ਰਹਿ ਗਏ ਬਾਟਮ ਵਰਕ ਵਾਲੇ, ਇਹ ਵੀ ਪਾ ਕੇ ਦੇ ਦਿੰਨੇ ਆ। ਤੇ ਆਜੋ ਵੀਡੀਓ ਕਰਦੇ ਆ ਸ਼ੁਰੂ। ਤੇ ਲਓ ਜੀ, ਕਰਦੇ ਆ ਵੀਡੀਓ ਸ਼ੁਰੂ। ਤੇ ਸੂਟ ਆਪਾਂ ਤੁਹਾਨੂੰ ਦੇਣੇ ਆ ਬਹੁਤ ਪਿਆਰੇ ਪਿਆਰੇ ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ। ਤੇ ਇਹ ਕਲਰ ਹੈਗਾ ਜੇ ਇਹਦਾ ਸੂਟ ਦਾ ਰੈੱਡ, ਆਹ ਓਰੀਜਨਲ ਕਲਰ ਜੇ ਇਹਦਾ। ਤੇ ਬਹੁਤ ਜ਼ਿਆਦਾ ਸ਼ਾਨਦਾਰ ਸਟੱਫ ਜੇ, ਫੈਬਰਿਕ ਆਊਗਾ ਜੇ ਕਾਟਨ ਦਾ, ਬਹੁਤ ਸੋਹਣੀ ਕਾਟਨ ਜੇ। ਤੇ ਇਹ ਨਾਲ ਇਹਦੇ ਜੇ ਵਰਕ ਇਹਦੇ ਬੜਾ ਸੋਹਣਾ ਆ ਫਰੰਟ ਦੇ ਉੱਤੇ। ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੇ, ਨੈਕ ਤੇ ਕੋਈ ਡਿਜ਼ਾਈਨ ਨਹੀਂ ਹੈਗਾ, ਜਿੰਨੀ ਮਰਜ਼ੀ ਲੈਂਥ ਬਣਾ ਲਿਓ। ਸੂਟ ਦੀ ਕੱਟ ਜਿਹੜੀ ਜੇ ਵੱਡੇ ਬਰ ਦੇ ਵਿੱਚ ਜੇ, ਤੇ ਇਹਦਾ ਸਾਢੇ ਤਿੰਨ ਮੀਟਰ ਦਾ ਕੱਪੜਾ ਜੇ, ਵੱਡਾ ਬਰ ਯਾਨੀ ਕਿ ਪੰਜ ਮੀਟਰ ਦੇ ਕਰੀਬ ਸੂਟ। ਤੇ ਰੇਟ ਸੇਮ ਉਹੀ ਇਹਦਾ ਜੇ ਪੰਜ ਸੌ ਪੰਤਾਲੀ ਰੁਪਏ, shipping free all over India ਦੇ ਵਿੱਚ। ਚਾਹੇ ਤੁਸੀਂ ਸਿੰਗਲ ਸੂਟ ਲੈ ਲਿਓ, ਚਾਹੇ ਤੁਸੀਂ ਦੋ ਬੁੱਕ ਕਰ ਲਿਓ, ਚਾਹੇ ਤਿੰਨ ਕਰ ਲਿਓ, ਫ੍ਰੀ ਸ਼ਿਪਿੰਗ ਦੇ ਨਾਲ ਦਵਾਂਗੇ। ਰੇਟ ਦਊਂਗਾ ਪੰਜ ਸੌ ਪੰਤਾਲੀ ਦਾ ਇੱਕ ਸੂਟ, ਬਿਨਾਂ ਦੁਪੱਟੇ ਤੋਂ ਸੂਟ ਜੇ ਇਹ ਵਾਲੇ ਜੀ। ਆਜੋ ਅੱਗੇ ਤੁਹਾਨੂੰ ਚੈੱਕ ਕਰਾਉਣਾ। ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਸੂਟ ਨੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੇ ਬਹੁਤ ਜ਼ਿਆਦਾ ਸੋਹਣਾ ਸਟਾਕ ਆ। ਤੇ ਆ ਵੀ ਸੇਮ ਓਰੀਜਨਲ ਕਲਰ ਜਿਹੜਾ ਜੇ ਇਹੀ ਆ ਵੀਡੀਓ ਵਾਲਾ ਇਹਦਾ। ਤੇ ਇਹ ਤੁਸੀਂ ਵੇਖ ਸਕਦੇ ਜੇ, ਇਹਦੇ ਘੇਰੇ ਦੇ ਉੱਤੇ ਵਰਕ ਜੇ ਬੜਾ ਸੋਹਣਾ, ਤੇ ਇਧਰੋਂ ਇਹਦੇ ਆ ਨੈਕ ਦੇ ਉੱਤੇ ਡਿਜ਼ਾਈਨ ਜੇ ਬਹੁਤ ਸ਼ਾਨਦਾਰ। ਤੇ ਇਹਦੀ ਲੈਂਥ ਜਿਹੜੀ ਜੇ ਬਤਾਲੀ ਤੱਕ ਰੈਡੀ ਹੋ ਜਾਂਦੀ ਜੇ ਬਿਨਾਂ ਦੁਪੱਟੇ ਤੋਂ। ਤੇ ਬਹੁਤ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਸਟਾਕ ਆ। ਤੇ ਰੇਟ ਉਹੀ ਸੇਮ ਪੰਜ ਸੌ ਪੰਤਾਲੀ ਰੁਪਏ, shipping free all over India 'ਚ। ਤੇ ਆਹ ਜਿਹੜਾ ਆ ਗਿਆ ਜੇ ਅੱਗੇ super duper hit design, viral design. ਤੇ ਆਹ ਹੈਗਾ ਜੇ ਸੂਟ ਦਾ ਓਰੀਜਨਲ ਕਲਰ, ਚੈੱਕ ਕਰ ਲਿਓ, ਮੈਂਗੋ ਮਸਟਰਡ। ਤੇ ਬਹੁਤ ਸੋਹਣੀ ਮੈਂਗੋ ਸ਼ੇਡ ਹੈ ਇਹਦੀ। ਤੇ ਨਾਲ ਇਹਦੇ ਮੋਰ ਪੰਖੀਆ ਕਲਰ ਦਾ ਤੇ ਫਰੋਜੀ ਦਾ ਨਾਲ ਹੋਇਆ ਜੇ ਬਹੁਤ ਸੋਹਣਾ ਐਮਬ੍ਰੋਇਡਰੀ ਵਰਕ, ਵਾਈਟ ਦਾ ਕੰਟਰਾਸਟ ਬਹੁਤ ਪਿਆਰਾ ਵਿੱਚ। ਰੇਟ ਆ ਗਿਆ ਸੇਮ ਇਹੋ ਹੀ ਇਹਦਾ ਪੰਜ ਸੌ ਪੰਤਾਲੀ ਰੁਪਏ।
ਤੇ ਆਹ ਆ ਗਿਆ ਜੇ ਕਾਟਨ ਦਾ ਸੂਟ ਜੇ, ਇਹ ਆਉਣਾ ਜੇ ਮਿਕਸ ਕਾਟਨ ਦੇ ਵਿੱਚ ਤੇ ਇਹਦੇ ਨਾਲ ਬਾਹਾਂ ਦੇ ਉੱਤੇ ਡਿਜ਼ਾਈਨ ਦਊਂਗਾ ਤੁਹਾਨੂੰ ਬੜਾ ਸ਼ਾਨਦਾਰ। ਕਲਰ ਆ ਗਿਆ ਜੇ ਰਸਟ ਤੇ ਆਹ ਹੈਗੀ ਜੇ ਇਹਦੀ ਓਰੀਜਨਲ ਸ਼ੇਡ ਤੇ ਇਹ ਤੁਸੀਂ ਲੈ ਸਕਦੇ ਜੇ। ਬੜਾ ਸੋਹਣਾ ਐਮਬ੍ਰੋਇਡਰੀ ਵਰਕ ਸਾਰੇ ਸੂਟ ਦੇ ਉੱਤੇ। ਇਧਰੋਂ ਨਾਲ ਇਹਦੀਆਂ ਬਾਹਾਂ ਦੇ ਉੱਪਰ ਵੀ ਤੁਹਾਨੂੰ ਮਿਲ ਜੂਗਾ ਜੇ। ਬਾਹਾਂ ਪੌਂਚੇ ਕੁਝ ਵੀ ਬਣਾ ਲਿਓ ਇਹਦੇ। ਰੇਟ ਉਹੀ ਸੇਮ ਪੰਜ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਆ ਗਿਆ ਜੇ ਫੇਰ ਅੱਗੇ ਕੈਮਰਿਕ ਕਾਟਨ ਦਾ ਸੂਟ। ਬਹੁਤ ਸੋਹਣਾ ਸਟੱਫ ਜੇ, ਬਹੁਤ ਜ਼ਿਆਦਾ ਪਿਆਰਾ ਸਟਾਕ ਜੇ। ਤੇ ਇਹ ਆ ਗਿਆ ਜੇ ਮੋਰ ਪੰਖੀਆ ਸ਼ੇਡ, ਬਹੁਤ ਸੋਹਣੀ ਸ਼ੇਡ ਜੇ। ਤੇ ਇਹਦੇ ਵਿੱਚ ਬਲੂ ਤੁਹਾਨੂੰ ਲੱਗਣ ਡਈ, ਪਰ ਬਲੂ ਸ਼ੇਡ ਨਹੀਂ ਗੀ, ਮੋਰ ਪੰਖੀਆ ਸ਼ੇਡ ਜੇ। ਇਹਦੀ ਮੈਂ ਤੁਹਾਨੂੰ ਫੋਟੋ ਭੇਜ ਦੂੰਗਾ ਜੀ ਪਰਸਨਲ। ਆਹ ਕਲਰ ਜੇ ਇਹਦਾ ਓਰੀਜਨਲ ਜੀ ਆ ਜਿਹੜਾ, ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਅੱਗੇ ਆ ਗਈ ਜੇ ਪੀਚ ਸ਼ੇਡ। ਇਹਦੇ ਜਦੋਂ ਵੀਡੀਓ 'ਚ ਤੇ ਬਿਲਕੁਲ ਵੀ ਨਹੀਂ ਕਲਰ ਆਉਣ ਡਿਆ ਨੇੜੇ ਤੇੜੇ ਵੀ ਨਹੀਂ। ਹਾਂ, ਹੁਣ ਆਇਆ ਜੇ। ਆਹ ਕਲਰ ਜੇ ਇਹਦਾ ਸੂਟ ਦਾ ਪੀਚ ਸ਼ੇਡ ਤੇ ਇਹਦੇ ਨੈਕ ਤੇ ਵਰਕ ਜੇ, ਘੇਰੇ ਦੇ ਉੱਤੇ ਵਰਕ ਜੇ, ਬਹੁਤ ਸੋਹਣਾ। ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਈਏ। ਐਂਡ ਤੱਕ ਜੁੜੇ ਰਹੋ ਵੀਡੀਓ 'ਚ, ਤੁਹਾਨੂੰ ਆਪਾਂ ਸੂਟ ਦੇਣੇ ਆ ਦੁਪੱਟਿਆਂ ਵਾਲੇ ਬੜੇ ਸੋਹਣੇ ਸੋਹਣੇ। ਤੇ ਆਹ ਸੂਟ ਦਾ ਹੈਗਾ ਜੇ ਓਰੀਜਨਲ ਕਲਰ, ਚੈੱਕ ਕਰਿਓ ਜੀ, ਰਾਣੀ ਮਜੈਂਟਾ ਸ਼ੇਡ ਤੇ ਵਰਕ ਬਹੁਤ ਜ਼ਿਆਦਾ ਸ਼ਾਨਦਾਰ ਜੇ ਨੈਕ ਦੇ ਉੱਪਰ ਵੀ। ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਈਏ, ਪਿਓਰ ਕੈਮਰਿਕ ਕਾਟਨ ਦਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ। ਅੱਗੇ ਆ ਗਿਆ ਜੇ ਲਾਈਟ ਲਵੈਂਡਰ ਸ਼ੇਡ ਤੇ ਆ ਵੀ ਸ਼ੇਡ ਜਿਹੜੀ ਜੇ ਬਹੁਤ ਸੋਹਣੀ ਹੈ ਤੇ ਬਹੁਤ ਜ਼ਿਆਦਾ ਪਿਆਰਾ ਸੂਟ ਹੈ ਇਹ ਵੀ। ਆ same original colour, shipping free all over India 'ਚ, ਰੇਟ ਪੰਜ ਸੌ ਪੰਤਾਲੀ ਰੁਪਈਏ ਬਿਨਾਂ ਦੁਪੱਟਿਆਂ ਤੋਂ। ਅੱਗੇ ਆ ਗਿਆ ਜੇ ਵਾਈਟ। ਵਾਈਟ ਵੀ ਆ ਗਿਆ ਜੇ ਬਹੁਤ ਸੋਹਣਾ ਕੈਮਰਿਕ ਕਾਟਨ ਦੇ ਉੱਤੇ, ਇਹਨੂੰ ਲਾਈਨਿੰਗ ਲੱਗਣੀ ਜੇ ਤੇ ਕਾਟਨ ਦਾ ਸੂਟ ਜੇ। ਚੈੱਕ ਕਰਿਓ ਜੀ ਸੂਟ। ਇਹ ਵੀ ਤੁਸੀਂ ਲੈ ਸਕਦੇ ਜੇ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਸਾਡੇ ਕੋਲ। ਤੇ ਅੱਗੇ ਆ ਗਿਆ ਜੇ ਮਿਕਸ ਕਾਟਨ। ਇਹ ਵੀ ਕਾਟਨ ਦਾ ਸੂਟ ਜੇ ਮਿਕਸ ਥੋੜਾ ਜਿਹਾ ਤੇ ਇਹ ਵੀ ਤੁਸੀਂ ਸਾਡੇ ਕੋਲ ਚੈੱਕ ਕਰ ਲਿਓ ਜੀ। ਆਹ ਲਓ ਜੀ ਇਹਦਾ ਓਰੀਜਨਲ ਕਲਰ, ਸ਼ਿਪਿੰਗ ਫ੍ਰੀ ਦੇ ਨਾਲ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਬੁੱਕ ਕਰ ਲਿਓ ਚਾਹੇ ਤੁਸੀਂ। ਆਹ ਲਓ ਜੀ, ਚੈੱਕ ਕਰਿਓ ਦੁਪੱਟਿਆਂ ਵਾਲੇ ਸੂਟ, ਬਹੁਤ ਜ਼ਿਆਦਾ ਸੋਹਣੇ ਸੂਟ ਜੇ ਤੇ ਬਹੁਤ ਜ਼ਿਆਦਾ ਪਿਆਰਾ ਸਟਾਕ ਜੇ। ਤੇ ਚੈੱਕ ਕਰਿਓ ਜੀ, ਪਹਿਲਾਂ ਤਾਂ ਐਮਬ੍ਰੋਇਡਰੀ ਵਰਕ ਚੈੱਕ ਕਰੋ ਜੀ ਇਹਨਾਂ ਦਾ, ਕਿੰਨਾ ਸੋਹਣਾ ਵਰਕ ਆ ਤੇ ਬਹੁਤ ਜ਼ਿਆਦਾ ਸਫਾਈ ਆ। ਸਾਰੇ ਸੂਟ ਦੇ ਵਿੱਚ ਬੂਟੀਆਂ ਤੁਹਾਨੂੰ ਮਿਲ ਜਾਣਗੀਆਂ। ਦੁਪੱਟਾ ਨਾਲ ਮਸਲੀਨ the tie and dye ਦਾ ਤੇ ਫੈਬਰਿਕ ਆਉਣਾ ਜੇ ਇਹਦਾ ਪਿਓਰ ਕੈਮਰਿਕ ਕਾਟਨ ਦਾ ਤੇ ਇਹਦੇ ਤੁਹਾਨੂੰ ਮਿਲ ਜੂਗਾ ਜੇ ਬਹੁਤ ਸੋਹਣੇ ਡਿਜ਼ਾਈਨ ਦੇ ਨਾਲ ਸੂਟ ਤੇ ਰੇਟ ਆਊਗਾ ਜੇ ਇਹਦਾ ਸੱਤ ਸੌ ਪੰਤਾਲੀ ਰੁਪਏ, ਸ਼ਿਪਿੰਗ ਹੋਊਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹਦੇ ਵਿੱਚ ਵੀ ਤੁਹਾਨੂੰ ਮੈਂ ਕਲਰ ਦਿਖਾ ਦਿੰਦਾ, ਕਲਰ ਵੱਖਰੇ ਵੱਖਰੇ ਆਉਣੇ ਜੇ। ਤੇ ਸੂਟ ਜਿਹੜਾ ਜੇ ਆਪਣੇ ਪਸੰਦੀ ਦੇ ਬੁੱਕ ਕਰਕੇ ਤੇ ਜਲਦੀ ਜਲਦੀ ਪੇਮੈਂਟ ਕਰਕੇ ਤੇ ਐਡਰੈਸ ਭੇਜਿਓ ਤੇ ਆਪਣਾ ਸੂਟ ਜਿਹੜਾ ਜੇ ਆਪਣੇ ਕੋਲ ਪਾਇਓ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਸੂਟ ਦੇ ਉੱਤੇ ਤੁਸੀਂ ਵਰਕ ਵੇਖ ਸਕਦੇ ਜੇ, ਬੜਾ ਸੋਹਣਾ ਦੁਪੱਟਾ ਟਾਈ ਐਂਡ ਡਾਈ ਮਸਲੀਨ ਦਾ ਤੇ ਫੈਬਰਿਕ ਆ ਗਿਆ ਜੇ cambric cotton the. Shipping free all over India ਦੇ ਵਿੱਚ, ਸੱਤ ਸੌ ਪੰਤਾਲੀ ਰੁਪਈਆਂ ਦਾ ਸੂਟ ਜੇ ਵਿਦ ਦੁਪੱਟਾ।
ਤੇ ਆ ਵੀ ਬਹੁਤ ਸੋਹਣੀ ਸ਼ੇਡ ਜੇ ਆ ਜੇ ਇਹਦਾ ਓਰੀਜਨਲ ਕਲਰ ਸੂਟ ਦਾ, ਤੇ ਇਹ ਵੀ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ ਬੜੇ ਸੋਹਣੇ ਡਿਜ਼ਾਈਨਾਂ ਦੇ ਨਾਲ ਤੇ ਬਹੁਤ ਸੋਹਣੇ ਮਸਲੀਨ ਦੇ ਦੁਪੱਟਿਆਂ ਦੇ ਨਾਲ, ਟਾਈ ਐਂਡ ਡਾਈ ਦੇ ਦੁਪੱਟੇ ਜੇ। ਤੇ ਰੇਟ ਦਊਂਗਾ ਤੁਹਾਨੂੰ ਮੈਂ ਸਿਰਫ ਤੇ ਸਿਰਫ ਸੱਤ ਸੌ ਤੇ ਪੰਤਾਲੀ ਰੁਪਏ, shipping free all over India ਦੇ ਵਿੱਚ। ਮਾਰਕੀਟ 'ਚ ਇਹੋ ਸੂਟ ਜਿਹੜੇ ਜੇ ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਸੌ ਦੇ ਵਿਕੇ ਜੇ, ਤੇ ਆਪਣੇ ਕੋਲ ਤੁਹਾਨੂੰ ਮਿਲਣੇ ਜੇ ਸੱਤ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਹਾਂਜੀ, ਤੇ ਇੱਕ ਸੱਚ ਆਹ ਸੂਟ ਰਹਿ ਗਿਆ ਸੀਗਾ, ਇਹ ਵੀ ਕਲਰ ਆਪਣੇ ਕੋਲ ਹੈਗਾ ਸੀ ਮੈਂਗੋ ਸ਼ੇਡ ਦੇ ਵਿੱਚ, ਤੇ ਦੁਪੱਟਾ ਇਹਦੇ ਨਾਲ ਬਹੁਤ ਸੋਹਣਾ ਸੀਕੁਐਂਸ ਵਾਲਾ ਮਸਲੀਨ ਦਾ ਜੇ, ਤੇ ਇਹ ਵੀ ਸੱਤ ਸੌ ਪੰਤਾਲੀ ਰੁਪਈਆਂ ਦਾ ਸੀ। ਇਹ ਸੂਟ ਆਪਣੇ ਕੋਲ ਰਹਿ ਗਿਆ ਸੀ, ਇਹ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਆ ਵੀ ਚੈੱਕ ਕਰਿਓ ਜੀ, ਸਭ ਤੋਂ ਘੈਂਟ ਸੂਟ ਜਿਹੜਾ ਜੇ ਉਹ ਆ ਗਿਆ ਜੇ ਆਪਣੇ ਕੋਲ, ਚੈੱਕ ਕਰੋ। ਬਹੁਤ ਸੋਹਣੀ ਸਰਪਲਸ ਦੀ ਕਾਟਨ ਜੇ, ਤੇ ਇਧਰੋਂ ਘੇਰੇ ਦੇ ਉੱਤੇ ਪੈਚ ਵਰਕ ਜੇ, ਬਹੁਤ ਸੋਹਣਾ ਐਮਬ੍ਰੋਇਡਰੀ ਵਰਕ, ਥ੍ਰੈਡ ਵਰਕ ਤੁਹਾਨੂੰ ਮਿਲ ਜੂਗਾ। ਪੈਚ ਬਹੁਤ ਸੋਹਣਾ ਘੇਰੇ ਦੇ ਉੱਤੇ ਬਣਿਆ ਜੇ, ਤੇ ਨਾਲ ਇਹਦੇ ਬਾਟਮ ਜਿਹੜੀ ਆਉਣੀ ਜੇ ਉਹ ਵੀ ਆਉਣੀ ਜੇ ਕਾਟਨ ਦੀ, ਬਾਟਮ ਦੇ ਉੱਤੇ ਵੀ ਵਰਕ ਆ, ਤੇ ਦੁਪੱਟਾ ਆਉਣਾ ਜੇ ਨਾਲ ਮਸਲੀਨ ਦਾ ਮਲਟੀ ਕਲਰ ਦਾ ਟਾਈ ਐਂਡ ਡਾਈ ਦਾ। ਤੇ ਆਹ ਸੂਟ ਜੇ, ਤੇ ਆਹ ਇਹਦੀ ਸੂਟ ਦੀ ਹੈਗੀ ਜੇ ਓਰੀਜਨਲ ਪਿੱਕ, ਤੇ ਬਹੁਤ ਜ਼ਿਆਦਾ ਸੋਹਣਾ ਸੂਟ, ਘੈਂਟ ਮਾਡਲ ਵਾਲੇ ਸੂਟ ਦੇ। ਰੇਟ ਆਊਗਾ ਜੇ ਇਹਦਾ ਸਿਰਫ ਤੇ ਸਿਰਫ ਅੱਠ ਸੌ ਨੱਬੇ ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਦੋ ਕਲਰ। ਇਹ ਆ ਗਿਆ ਜੇ ਆਪਣੇ ਕੋਲ ਸੈਕਿੰਡ ਕਲਰ, ਬਹੁਤ ਸੋਹਣੀ ਸ਼ੇਡ ਜੇ ਗ੍ਰੀਨ, ਤੇ ਇਹ ਤੁਸੀਂ ਟਾਈ ਐਂਡ ਡਾਈ ਦੁਪੱਟੇ ਦੇ ਨਾਲ ਸਾਡੇ ਕੋਲ ਬੁੱਕ ਕਰ ਸਕਦੇ ਜੇ, ਸ਼ਿਪਿੰਗ ਫ੍ਰੀ ਦੇ ਨਾਲ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇਹ ਇਹਦੀ ਬਾਟਮ ਜੇ, ਆ ਨਾਲ ਮਸਲੀਨ ਦਾ ਦੁਪੱਟਾ, ਤੇ ਆਹ ਪੈਚ ਵਰਕ ਦਾ ਸਟਾਈਲ, ਇਹਦੇ ਵਿੱਚ ਡਿਜ਼ਾਈਨ ਚੇਂਜ ਜੇ, ਉਹਦੇ ਵਿੱਚ ਦੂਜਾ ਡਿਜ਼ਾਈਨ ਸੀ, ਇਹਦੇ ਵਿੱਚ ਦੂਜਾ ਡਿਜ਼ਾਈਨ ਆ ਗਿਆ। ਘੇਰਾ ਜਿਹੜਾ ਜੇ ਇਹਦਾ ਬਾਈ ਤੋਂ ਚੌਵੀ ਰੈਡੀ ਹੋ ਜਾਂਦਾ ਜੇ, ਤੇ ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਰੇਟ ਹੈਗਾ ਜੇ ਅੱਠ ਸੌ ਨੱਬੇ ਰੁਪਈਏ। ਬਹੁਤ ਸੋਹਣਾ ਸਟਾਕ ਤੇ ਬਹੁਤ ਜ਼ਿਆਦਾ ਸੋਹਣੇ ਸੂਟ। ਤੇ ਬਾਕੀ ਜਿੱਦਾਂ ਤੁਸੀਂ ਪਿੱਛੇ ਵੇਖਣ ਡਏ ਜੇ ਸੂਟ ਸੋਹਣੇ ਸੋਹਣੇ ਜਿਹੜੇ ਆਪਾਂ ਵੀਡੀਓ ਬਣਾ ਡੇ ਇਹਨਾਂ ਦੀ, ਤੇ ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ, ਜਲਦੀ ਬੁੱਕ ਕਰ ਲਿਓ। ਬਹੁਤ ਸੋਹਣਾ ਸਟਾਕ ਜੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਮੈਨੂੰ ਬਹੁਤ ਸਾਰੇ ਮੈਸੇਜ ਜਿਹੜੇ ਇਹੀ ਆਉਣ ਡੇ ਸੀ ਕਿ ਕਢਾਈਆਂ ਵਾਲੇ ਸੂਟ ਤੁਸੀਂ ਲੈ ਕੇ ਨਹੀਂ ਆਉਣ ਡੇ। ਕਢਾਈਆਂ ਵਾਲੇ ਅਸੀਂ ਤਾਂ ਨਹੀਂ ਲੈ ਕੇ ਆਉਣ ਡੇ ਕਿ ਸਾਡੀ ਰੇਂਜ ਨਹੀਂ ਆਉਣ ਡੇ। ਅਸੀਂ ਤੁਹਾਨੂੰ ਮਹਿੰਗੀਆਂ ਚੀਜ਼ਾਂ ਨਹੀਂ ਦੇਣੀਆਂ, ਸਸਤੀਆਂ ਚੀਜ਼ਾਂ ਦੇਣੀਆਂ ਆ, ਸੋਹਣੇ ਸੋਹਣੇ ਸੂਟ ਦੇਣੇ ਆ ਘੱਟ ਰੇਟ 'ਚ ਤੇ ਟੌਪ ਦੀ ਕੁਆਲਿਟੀ ਦੇ ਨਾਲ। ਤੇ ਸੋ ਤੁਸੀਂ ਸਾਡੇ ਕੋਲ ਇੱਥੇ ਦੁਕਾਨ ਤੇ ਆਣ ਕੇ, ਸਾਡੇ ਕੋਲ ਘਰ ਆਣ ਕੇ ਵਿਜ਼ਿਟ ਕਰਕੇ ਲੈ ਸਕਦੇ ਜੇ, ਜਿਹਦਾ ਐਡਰੈਸ ਹੈਗਾ ਆ ਪਿੰਡ ਜਗਦੇਵ ਕਲਾਂ, ਲੁਹਾਰਕਾ ਰੋਡ, ਅੰਮ੍ਰਿਤਸਰ। ਫੋਨ ਨੰਬਰ ਤੁਹਾਡੇ ਸਾਰਿਆਂ ਕੋਲ ਹੈਗੇ ਮੇਰੇ, ਨਹੀਂ ਤੇ ਡਿਸਪਲੇ ਦੇ ਉੱਪਰ ਨੰਬਰ ਹੈਗਾ ਜੇ, ਮੈਨੂੰ ਫੋਨ ਕਰਕੇ, ਮੈਸੇਜ ਕਰਕੇ ਤੁਸੀਂ ਇੱਥੇ ਆਣ ਕੇ ਵੀ ਸੂਟ ਲੈ ਸਕਦੇ ਜੇ। ਤੇ ਪਲੀਜ਼ ਰਿਕੁਐਸਟ, ਬੇਨਤੀ ਇਹ ਜੇ ਕਿ ਜਦੋਂ ਤੁਸੀਂ ਵੀਡੀਓ ਲੇਟ ਵੇਂਹਦੇ ਜੇ, ਫਿਰ ਤੁਸੀਂ ਇੱਥੇ ਸਾਡੇ ਕੋਲ ਲੈਣ ਆਉਂਦੇ ਜੇ, ਓਨਾ ਚਿਰ ਨੂੰ ਸਾਡੇ ਕੋਲ ਸਟਾਕ ਉਹ ਨਹੀਂ ਹੁੰਦਾ, ਤੇ ਨਵਾਂ ਸਟਾਕ ਆ ਜਾਂਦਾ, ਫਿਰ ਨਵੇਂ ਚੋਂ ਲੈ ਸਕਦੇ ਜੇ ਤੁਸੀਂ। ਤੇ ਬਾਕੀ ਇਹ ਵੀਡੀਓ ਇੱਥੇ ਆਪਾਂ ਕਰ ਦਿੰਦੇ ਆ ਸਮਾਪਤ, ਫਿਰ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤੇ ਇੱਥੇ ਬੁਲਾਉਂਦੇ ਤੁਹਾਨੂੰ ਆਪਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।